ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। Welcome to my YouTube channel Punjabi Sidhu Gurpreet. ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕਵੈਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਇੱਕ ਆਪਾਂ ਇਹ ਜਿਹੜਾ ਬੁਟੀਕ ਦਾ ਕੰਮ ਹੈ, ਇਹ ਆਪਾਂ ਆਨਲਾਈਨ ਘਰ ਤੋਂ ਕਰਦੇ ਆਂਗੇ, ਪੇਮੈਂਟ ਲੈ ਕੇ ਫਿਰ ਆਪਾਂ ਤੁਹਾਡਾ ਆਰਡਰ ਹੈ ਜਿਹੜਾ ਉਹ ਰੈਡੀ ਕਰਵਾਉਂਦੇ ਆਂਗੇ, ਠੀਕ ਹੈ ਜੀ। ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਤੇ ਹੁਣ ਵੀ ਦੱਸ ਰਹੀ ਆਂਗੀ, ਜਿਨ੍ਹਾਂ ਨੂੰ ਸਾਡੇ ਸੂਟ ਮਹਿੰਗੇ ਲੱਗਦੇ ਨੇ, ਠੀਕ ਹੈ, ਉਹ ਖੁਦ ਸੂਟ ਰੈਡੀ ਕਰਵਾ ਕੇ ਦੇਖਣ। ਜਦੋਂ ਆਪਾਂ ਵਧੀਆ ਫੈਬਰਿਕ ਲੈ ਕੇ ਖੁਦ ਆਪਾਂ ਵਰਕ ਕਰਵਾਉਂਦੇ ਆਂਗੇ ਤਾਂ ਉਹ ਕੋਸਟਲੀ ਹੀ ਪੈ ਜਾਂਦਾ ਹੈ, ਠੀਕ ਹੈ ਜੀ। ਜਦੋਂ ਤੁਸੀਂ ਆਪਣੇ ਆਪ ਫੈਬਰਿਕ ਲੈ ਕੇ ਜਿਹੜਾ ਸੂਟ ਆ ਉਹ ਵਰਕ ਕਰਵਾਓਗੇ, ਤੁਹਾਨੂੰ ਪਤਾ ਲੱਗ ਜੂ ਵੀ ਬੁਟੀਕ ਵਾਲਿਆਂ ਦੇ ਰੇਟ ਜ਼ਿਆਦੇ ਨੇ ਜਾਂ ਘੱਟ ਨੇ, ਠੀਕ ਹੈ ਜੀ। ਵੈਸੇ ਸਾਡਾ ਰੇਟ ਇੰਨਾ ਕੋਈ ਜ਼ਿਆਦਾ ਨਹੀਂ ਹੁੰਦਾ ਹੈਗਾ, ਆਪਾਂ ਢਾਈ ਤਿੰਨ ਸੌ ਮਾਰਜਨ ਹੀ ਲੈਂਦੇ ਆਂਗੇ। ਕੋਈ ਫੈਬਰਿਕ ਮੇਰਾ ਹਜ਼ਾਰ ਦਾ ਹੁੰਦਾ, ਕੋਈ ਬਾਰਾਂ ਸੌ ਦਾ ਹੁੰਦਾ ਹੈਗਾ, ਬਾਕੀ ਕਰੇਪ ਦੇ ਹੁੰਦੇ ਨੇ ਜਿਹੜੇ ਉਹ ਪੰਦਰਾਂ ਸੌ ਤੱਕ ਚਲਿਆ ਜਾਂਦਾ, ਠੀਕ ਹੈ ਜੀ। ਬਾਕੀ ਉਹਦੇ ਉੱਪਰ ਵਰਕ ਦੀ ਕੋਸਟ ਹੁੰਦੀ ਹੈਗੀ ਛੇ ਸੌ, ਸੱਤ ਸੌ, ਅੱਠ ਸੌ, ਵਰਕ ਦੇ ਅਕੋਰਡਿੰਗ ਉਹਦਾ ਪ੍ਰਾਈਸ ਹੁੰਦਾ ਹੈਗਾ, ਠੀਕ ਹੈ ਜੀ। ਤੇ ਆਪਾਂ ਫੈਬਰਿਕ ਦਾ ਰੇਟ ਵੀ ਤੁਹਾਨੂੰ ਸੇਮ ਲਾਉਂਦੇ ਆ, ਵਰਕ ਦਾ ਵੀ ਤੁਹਾਨੂੰ ਸੇਮ ਦੱਸਦੇ ਹੁੰਨੇ ਆਗੇ ਵੀ ਇੰਨਾ ਹੈਗਾ। ਬਾਕੀ ਆਪਣਾ ਉੱਪਰ ਉਹਦੇ ਮਾਰਜਨ ਹੁੰਦਾ ਹੈਗਾ, ਢਾਈ ਸੌ ਹੁੰਦਾ ਚਾਹੇ ਤਿੰਨ ਸੌ ਹੋਵੇ, ਠੀਕ ਹੈ ਜੀ। ਤੇ ਆਪਣੇ ਰੇਟ ਕੋਈ ਜ਼ਿਆਦਾ ਨਹੀਂ ਹੁੰਦੇ ਹੈਗੇ, ਤੁਸੀਂ ਹੋਰ ਤੋਂ ਵੀ ਪਤਾ ਕਰ ਸਕਦੇ ਹੋਗੇ। ਜੇ ਤੁਹਾਨੂੰ ਸਾਡੇ ਰੇਟ ਜ਼ਿਆਦਾ ਲੱਗਦੇ ਨੇ ਤਾਂ ਤੁਸੀਂ ਬਣੇ ਹੋਏ ਸੂਟ ਸ਼ਾਪ ਤੋਂ ਲੈ ਸਕਦੇ ਹੋਗੇ, ਉਹ ਤੁਹਾਨੂੰ ਘੱਟ ਰੇਟ ਦੇ ਵਿੱਚ ਮਿਲ ਜਾਣਗੇ, ਠੀਕ ਹੈ ਜੀ। ਤੇ ਬਾਕੀ ਇੱਕ ਆਪਾਂ ਤੁਹਾਨੂੰ ਹੋਰ ਦੱਸ ਦਿੰਨੇ ਆਂਗੇ, ਆਪਣੇ ਕੋਲ ਹਰੇਕ ਤਰ੍ਹਾਂ ਦਾ ਪਲੇਨ ਫੈਬਰਿਕ ਹੈ ਜਿਹੜਾ ਉਹ ਅਵੇਲੇਬਲ ਹੈ। ਕੁਝ ਕੁ ਮੈਂ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ, ਕੁਝ ਕੁ ਮੈਂ ਹੋਰ ਕਰ ਦੂੰਗੀ, ਠੀਕ ਹੈ ਜੀ, ਪਲੇਨ ਫੈਬਰਿਕ ਦੀਆਂ। ਤੇ ਤੁਸੀਂ ਕੋਈ ਮਰਜ਼ੀ ਫੈਬਰਿਕ ਦੇ ਉੱਪਰ ਕੋਈ ਵੀ ਵਰਕ ਆ ਜਿਹੜਾ ਉਹ ਕਰਵਾ ਸਕਦੇ ਹੋਗੇ, ਹੈਂਡ ਵਰਕ ਵੀ ਦੇ ਵੀ ਸਾਨੂੰ ਆਰਡਰ ਦੇ ਸਕਦੇ ਹੋਗੇ, ਠੀਕ ਹੈ ਜੀ। ਮਸ਼ੀਨ ਵਰਕ ਦੇ ਵੀ ਦੇ ਸਕਦੇ ਹੋਗੇ, ਜਿਸ ਤਰ੍ਹਾਂ ਦਾ ਡਿਜ਼ਾਈਨ ਤੁਸੀਂ ਕਰਵਾਉਣਾ ਚਾਹੁੰਦੇ ਹੋ ਸਾਨੂੰ ਦੇ ਸਕਦੇ ਹੋ। ਪਿਓਰ 'ਚ ਵੀ ਵਰਕ ਕਰਵਾ ਸਕਦੇ ਹੋ, ਪਿਓਰ ਦਾ ਵੀ ਸਟੱਫ ਸਾਡੇ ਕੋਲ ਅਵੇਲੇਬਲ ਹੈਗਾ ਤੇ ਸੈਮੀ ਦੇ ਵਿੱਚ ਵੀ ਹੈ, ਠੀਕ ਹੈ ਜੀ। ਤੇ ਬਾਕੀ ਦੁਪੱਟਿਆਂ ਦਾ ਉਹ ਵੀ ਆਪਣੇ ਕੋਲ ਹਰੇਕ ਤਰ੍ਹਾਂ ਦਾ ਦੁਪੱਟਾ ਜਿਹੜਾ ਉਹ ਅਵੇਲੇਬਲ ਹੈ। ਲਓ ਜੀ, ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ ਪ੍ਰਿੰਟ ਸੂਟ, ਜਿਹੜੇ ਆਪਣੇ ਇਹ ਵਾਲੇ ਪ੍ਰਿੰਟ ਸੂਟ ਨੇ, ਬਹੁਤ ਵਧੀਆ ਬ੍ਰਾਂਡਡ ਸਟੱਫ ਹੈ, ਇਹ ਬ੍ਰਾਂਡ ਦਾ ਸਟੱਫ ਹੈ, ਬਹੁਤ ਸੋਹਣਾ ਸਟੱਫ ਹੈ। ਤੁਸੀਂ ਇਹ ਸਾਤੋਂ ਆਰਡਰ ਕਰ ਸਕਦੇ ਹੋ, ਠੀਕ ਹੈ ਜੀ। ਲਓ ਜੀ, ਆਪਾਂ ਤੁਹਾਨੂੰ ਦਿਖਾਉਣ ਲੱਗਦੇ ਹਾਂ। ਪਹਿਲਾ ਇਹ ਹੈਗਾ ਆਪਣੇ ਕੋਲੇ ਪੈਰਟ ਗ੍ਰੀਨ ਕਲਰ, ਠੀਕ ਹੈ ਜੀ। ਤੇ ਇਹ ਵਾਲਾ ਕਲਰ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਕਲਰ ਹੈ।
ਤੇ ਇਹ ਟਿਸਟਾ ਦੀ ਕਲੈਕਸ਼ਨ ਹੈ, ਠੀਕ ਹੈ ਜੀ। ਬਟਰ ਕਾਟਨ ਦੇ ਵਿੱਚ ਟਿਸਟਾ ਬ੍ਰਾਂਡ ਦਾ ਇਹ ਫੈਬਰਿਕ ਹੈ, ਠੀਕ ਹੈ ਜੀ। ਟਿਸਟਾ ਦਾ ਫੈਬਰਿਕ ਹੈ ਜਿਹੜਾ ਉਹ ਵੈਸੇ ਹੀ ਬਹੁਤ ਵਧੀਆ ਹੁੰਦਾ ਹੈਗਾ, ਤੁਸੀਂ ਇਹਨੂੰ ਕਾਟਨ ਸਿਲਕ ਵੀ ਕਹਿ ਸਕਦੇ ਹੋਗੇ, ਠੀਕ ਹੈ ਜੀ। ਵੈਸੇ ਇਹ ਕਾਟਨ ਵੀ ਨਹੀਂ ਹੈਗਾ, ਜ਼ਿਆਦਾ ਸਿੰਥੈਟਿਕ ਬੇਸ ਵੀ ਨਹੀਂ ਹੈਗਾ, ਬਹੁਤ ਹੀ ਸੋਹਣਾ ਫੈਬਰਿਕ ਆ, ਸੌਫਟ ਫੈਬਰਿਕ ਹੈ। ਕਈ ਮੇਰੀਆਂ ਭੈਣਾਂ ਕਹਿੰਦੀਆਂ ਨੇ ਜੀ ਸਾਤੋਂ ਜ਼ਿਆਦਾ ਸਿੰਥੈਟਿਕ ਅਸੀਂ ਨਹੀਂ ਪਾ ਸਕਦੇ ਹੈਗੇ, ਤੇ ਉਹ ਇਹ ਸਟੱਫ ਹੈ ਜਿਹੜਾ ਉਹ ਵੀਅਰ ਕਰ ਸਕਦੀਆਂ ਨੇ, ਕਿਉਂਕਿ ਇਹ ਬਹੁਤ ਸੌਫਟ ਹੈਗਾ, ਇਹਦੇ ਵਿੱਚ ਸ਼ਾਈਨ ਹੁੰਦੀ ਹੈਗੀ ਫੈਬਰਿਕ ਦੇ ਵਿੱਚ, ਠੀਕ ਹੈ ਜੀ। ਤੇ ਤੁਸੀਂ ਇਹਨੂੰ ਬਟਰ ਕਾਟਨ, ਕਾਟਨ ਸਿਲਕ ਵੀ ਕਹਿ ਸਕਦੇ ਹੋਗੇ, ਤੇ ਸਿਲਕ ਬੇਸ ਇਹ ਸਟੱਫ ਆ ਜਾਂਦਾ ਹੈਗਾ। ਤੁਸੀਂ ਇਹਦਾ ਕਲਰ ਦੇਖ ਸਕਦੇ ਹੋ, ਬਾਕੀ ਇਹਦੇ ਡਿਜ਼ਾਈਨ ਵੀ ਇਹਦੇ ਉੱਪਰ ਹੈ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੋਹਣਾ ਇਹਦੇ ਉੱਪਰ ਡਿਜ਼ਾਈਨ ਹੈ ਜਿਹੜਾ ਉਹ ਬਣਿਆ ਹੋਇਆ ਹੈਗਾ, ਤੇ ਕਲਰ ਤੁਹਾਨੂੰ ਸੇਮ ਨਜ਼ਰ ਆ ਰਿਹਾ ਹੈਗਾ, ਠੀਕ ਹੈ ਜੀ। ਤੇ ਇਹਦੇ ਨਾਲ ਬਾਟਮ ਹੈ ਜਿਹੜੀ ਉਹ ਆਪਾਂ ਨੇ ਆਫ ਵਾਈਟ ਰੱਖੀ ਹੋਈ ਹੈਗੀ, ਠੀਕ ਹੈ ਜੀ। ਬਾਟਮ ਦਾ ਸਟੱਫ ਵੀ ਬਹੁਤ ਸੋਹਣਾ ਹੈਗਾ, ਇਹ ਸੌਫਟ ਫੈਬਰਿਕ ਹੈ ਇਹ, ਤੇ ਬਹੁਤ ਹੀ ਸੋਹਣਾ ਗਾ ਫੈਬਰਿਕ ਹੈ ਇਹ, ਮਡਾਲ ਕਾਟਨ ਦੇ ਵਿੱਚ ਹੈ, ਮਡਾਲ ਸਿਲਕ, ਮਡਾਲ ਸਿਲਕ ਦੀ ਬਾਟਮ ਹੈਗੀ, ਬਹੁਤ ਵਧੀਆ ਸਟੱਫ ਹੈ। ਤੁਸੀਂ ਬਾਟਮ ਦੇ ਉੱਪਰ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਵਰਕ ਕਰਵਾ ਕੇ ਵੀ ਲੈ ਸਕਦੇ ਹੋਗੇ, ਬਿਨਾਂ ਵਰਕ ਹੈ ਜਿਹੜਾ ਉਹ ਸੂਟ ਲੈਣਾ ਚਾਹੁੰਦੇ ਹੋ ਤਾਂ ਬਿਨਾਂ ਵਰਕ ਵੀ ਲੈ ਸਕਦੇ ਹੋ, ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਹੈ ਜਿਹੜਾ ਤੁਹਾਨੂੰ ਬਿਨਾਂ ਦੁਪੱਟਿਆਂ ਤੋਂ ਸ਼ੋਅ ਹੋਊਗਾ, ਦੁਪੱਟੇ ਇਹਦੇ ਵਿੱਚ ਐਡ ਨਹੀਂ ਹੋਣਗੇ। ਤੇ ਜੇ ਤੁਸੀਂ ਦੁਪੱਟਾ ਨਾਲ ਕਰਾਉਣਾ ਚਾਹੁੰਦੇ ਹੋ ਸਾਨੂੰ ਦੱਸ ਸਕਦੇ ਹੋਗੇ ਕਿਹੜੇ ਫੈਬਰਿਕ ਦੇ ਵਿੱਚ ਤੁਸੀਂ ਦੁਪੱਟਾ ਲਗਾਉਣਾ ਹੈਗਾ, ਠੀਕ ਹੈ ਜੀ, ਕਿਸ ਤਰ੍ਹਾਂ ਦਾ, ਤਾਂ ਆਪਾਂ ਤੁਹਾਨੂੰ ਉਹੀ ਲਗਵਾ ਕੇ ਦੇਵਾਂਗੇ। ਇਹ ਵਾਲਾ ਆਪਣਾ ਕਲਰ ਹੋ ਗਿਆ, ਬਹੁਤ ਹੀ ਸੋਹਣਾ। ਢਾਈ ਢਾਈ ਮੀਟਰ ਤੁਹਾਨੂੰ ਮਿਲਣਗੇ, ਠੀਕ ਹੈ ਜੀ। ਢਾਈ ਮੀਟਰ ਸ਼ਰਟ ਹੋਊਗੀ, ਢਾਈ ਮੀਟਰ ਦੀ ਬਾਟਮ ਹੋਊਗੀ। ਤੇ ਅਗਲਾ ਹੋ ਗਿਆ, ਇਹ ਹੈਗਾ ਆਪਣਾ ਬਲੈਕ ਕਲਰ ਦੇ ਵਿੱਚ, ਤੇ ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਕਲਰ ਹੈ, ਬਹੁਤ ਹੀ ਪਿਆਰੇ ਸੂਟ ਨੇ ਸਾਰੇ, ਠੀਕ ਹੈ ਜੀ। ਤੇ ਇੱਕ ਦੂਜੇ ਤੋਂ ਵੱਧ ਕੇ ਸੋਹਣੇ ਨੇ, ਕੋਈ ਇਹ ਨਹੀਂ ਹੈਗਾ ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈਗਾ, ਸਾਰੇ ਹੀ ਬਹੁਤ ਸੋਹਣੇ ਨੇ। ਲਓ ਜੀ, ਇਹਦੀ ਡਿਜ਼ਾਈਨਿੰਗ ਵੀ ਤੁਸੀਂ ਚੈੱਕ ਕਰ ਸਕਦੇ ਹੋ, ਇਹ ਵੀ ਸੇਮ ਫੈਬਰਿਕ ਆ ਟਿਸਟਾ ਦਾ, ਠੀਕ ਹੈ ਜੀ। ਲਓ ਜੀ, ਤੇ ਤੁਹਾਨੂੰ ਸ਼ਾਈਨ ਵੀ ਇਹਦੇ ਵਿੱਚ ਨਜ਼ਰ ਆ ਰਹੀ ਹੈ ਕੈਮਰੇ ਦੇ ਵਿੱਚ। ਤੇ ਲਓ ਜੀ, ਇਹਦੇ ਨਾਲ ਹੈਗੀ ਹੈ ਬਾਟਮ ਆਪਾਂ ਨੇ ਸਕਿਨ ਕਲਰ ਦੀ ਰੱਖੀ ਹੋਈ ਆ, ਠੀਕ ਹੈ ਜੀ। ਲਓ ਜੀ, ਫੈਬਰਿਕ ਬਾਟਮ ਦਾ ਵੀ ਸੌਫਟ ਹੈਗਾ, ਤੇ ਇਹ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋਗੇ ਜਿਸ ਤਰ੍ਹਾਂ ਤੁਸੀਂ ਲੈਣਾ ਚਾਹੁੰਦੇ ਹੋ। ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਸਟਿਚਿੰਗ ਵੀ ਕਰਵਾ ਸਕਦੇ ਹੋ, ਤੇ ਬਿਨਾਂ ਸਟਿਚਿੰਗ ਵੀ ਸੂਟ ਹੈ ਜਿਹੜਾ ਉਹ ਮੰਗਵਾ ਸਕਦੇ ਹੋ, ਠੀਕ ਹੈ। ਲਓ ਜੀ, ਦੂਸਰਾ ਆਪਣੇ ਕੋਲ ਇਹ ਹੋ ਗਿਆ, ਤੇ ਅਗਲਾ ਕਲਰ, ਇਹ ਕਲਰ ਵੀ ਬਹੁਤ ਹੀ ਪਿਆਰਾ ਕਲਰ ਹੈ। ਲਓ ਜੀ, ਆਪਾਂ ਤੁਹਾਨੂੰ ਸਾਰਿਆਂ ਦੇ ਡਿਜ਼ਾਈਨ, ਪ੍ਰਿੰਟ ਤੇ ਕਲਰ ਸਾਰੇ ਚੈੱਕ ਕਰਵਾ ਰਹੇ ਹਾਂ। ਕਲਰ ਤੁਹਾਨੂੰ ਸੇਮ ਨਜ਼ਰ ਆ ਰਿਹਾ ਹੈਗਾ ਕੈਮਰੇ ਦੇ ਵਿੱਚ। ਇਹ ਮੈਰੂਨ ਦੇ ਵਿੱਚ ਨਜ਼ਰ ਆ ਰਿਹਾ, ਪਰ ਇਹ ਮੈਰੂਨ ਨਹੀਂ ਹੈਗਾ, ਇਹ ਰੈੱਡ ਮਜੈਂਟਾ ਜਿਹਾ ਕਲਰ ਆ ਜਾਂਦਾ ਹੈਗਾ। ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਕਲਰ ਹੈ ਇਹ। ਇਹਦਾ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋਗੇ, ਠੀਕ ਹੈ ਜੀ। ਇਹਦੇ ਨਾਲ ਵੀ ਆਪਾਂ ਨੇ ਆਫ ਵਾਈਟ ਬਾਟਮ ਰੱਖੀ ਹੋਈ ਹੈ। ਬਾਟਮ ਦਾ ਸਟੱਫ ਵੀ ਸੇਮ ਸਟੱਫ ਸੌਫਟ ਹੈਗਾ ਸ਼ਰਟ ਦੀ ਤਰ੍ਹਾਂ, ਠੀਕ ਹੈ ਜੀ। ਲਓ ਜੀ, ਇਹ ਸਾਰੀ ਆਪਣੀ ਕਲੈਕਸ਼ਨ ਹੈ ਜਿਹੜੀ ਇਹ ਟਿਸਟਾ ਦੀ ਹੈ, ਦੇਖ ਸਕਦੇ ਹੋ ਤੁਸੀਂ। ਦੁਪੱਟੇ ਨਾਲ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ ਕਿਸ ਤਰ੍ਹਾਂ ਦਾ ਦੁਪੱਟਾ ਡਾਈ ਕਰਨਾ, ਟਾਈ ਡਾਈ ਕਰਵਾਉਣਾ ਜਾਂ ਸਿੰਗਲ ਕਲਰ ਕਰਵਾਉਣਾ, ਠੀਕ ਹੈ ਜੀ। ਬਾਕੀ ਜਦੋਂ ਤੁਸੀਂ ਦੁਪੱਟਾ ਰੈਡੀ ਕਰਵਾਉਂਦੇ ਹੁੰਦੇ ਹੋਗੇ, ਦੱਸ ਵੀ ਦਿਆ ਕਰੋ ਵੀ ਸਾਨੂੰ ਲੈਸ ਲਗਵਾਉਣੀ ਹੈ ਜਾਂ ਨਹੀਂ ਲਗਵਾਉਣੀ, ਠੀਕ ਹੈ, ਸਾਰਾ ਕੁਝ ਦੱਸਿਆ ਕਰੋ। ਲਓ ਜੀ, ਤੇ ਅਗਲਾ ਕਲਰ, ਇਹ ਵੀ ਕਲਰ ਬਹੁਤ ਹੀ ਪਿਆਰਾ ਹੈਗਾ, ਬਹੁਤ ਸੋਹਣਾ ਡਿਜ਼ਾਈਨ ਹੈ ਇਹਦੇ ਉੱਪਰ ਵੀ ਬਣਿਆ ਹੋਇਆ। ਲਓ ਜੀ, ਇਸ ਤਰ੍ਹਾਂ ਦਾ ਇਹਦੇ ਉੱਪਰ ਡਿਜ਼ਾਈਨ ਹੈ ਜਿਹੜਾ ਉਹ ਬਣਿਆ ਹੋਇਆ ਹੈਗਾ। ਇਸ ਤਰ੍ਹਾਂ ਦਾ ਇਹਦਾ ਕਲਰ ਹੋ ਗਿਆ। ਲਓ ਜੀ, ਇਹਦਾ ਡਿਜ਼ਾਈਨ ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਹੈ ਤੇ ਕਲਰ ਵੀ ਤੁਹਾਨੂੰ ਪ੍ਰੋਪਰ ਨਜ਼ਰ ਆ ਰਿਹਾ ਹੈਗਾ ਕੈਮਰੇ ਦੇ ਵਿੱਚ, ਠੀਕ ਹੈ ਜੀ। ਇਹਦੇ ਵਿੱਚ ਵੀ ਸ਼ਾਈਨ ਹੈਗੀ, ਠੀਕ ਹੈ ਜੀ। ਸਿਲਕ ਬੇਸ ਦਾ ਸਟੱਫ ਹੈ ਇਹ, ਬਹੁਤ ਹੀ ਵਧੀਆ ਗਾ ਸਟੱਫ ਹੈ। ਇਹ ਵੀ ਆਪਣੀ ਟਿਸਟਾ ਦੀ ਕਲੈਕਸ਼ਨ ਹੈ ਜਿਹੜੀ ਸਾਰੀ ਹੈ, ਇਹ ਸਾਰੇ ਆਪਣੇ ਸੂਟ ਨੇ ਜਿਹੜੇ ਇਹ ਟਿਸਟਾ ਦੇ ਨੇ, ਠੀਕ ਹੈ ਜੀ। ਤੇ ਲਓ ਜੀ, ਇਹਦੇ ਨਾਲ ਆਪਾਂ ਨੇ ਬਾਟਮ ਹੈ ਜਿਹੜੀ ਇਸ ਤਰ੍ਹਾਂ ਦੀ ਰੱਖੀ ਹੋਈ ਹੈ ਤੇ ਬਹੁਤ ਹੀ ਪਿਆਰਾ ਕਲਰ ਹੈ ਬਾਟਮ ਦਾ। ਬਾਟਮ ਦਾ ਵੀ ਸਟੱਫ ਹੈ ਜਿਹੜਾ ਉਹ ਸੌਫਟ ਹੈਗਾ। ਇਹ ਸੂਟ ਸਾਤੋਂ ਤੁਸੀਂ ਲੈ ਸਕਦੇ ਹੋਗੇ, ਠੀਕ ਹੈ ਜੀ। ਜਲਦੀ ਤੋਂ ਜਲਦੀ ਆਰਡਰ ਕਰੋ, ਠੀਕ ਹੈ ਜੀ, ਕਿਉਂਕਿ ਸਟਾਕ ਆਊਟ ਹੋ ਜਾਂਦਾ ਹੈਗਾ। ਲਓ ਜੀ, ਜਿਸ ਤਰ੍ਹਾਂ ਮਰਜ਼ੀ ਲੈ ਸਕਦੇ ਹੋ, ਵਰਕ ਵੀ ਕਰਵਾ ਸਕਦੇ ਹੋ ਤੇ ਬਿਨਾਂ ਵਰਕ ਵੀ ਸੂਟ ਹੈ ਜਿਹੜੇ ਉਹ ਤੁਸੀਂ ਸਾਤੋਂ ਮੰਗਵਾ ਸਕਦੇ ਹੋਗੇ, ਠੀਕ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਵੀ ਕਰੋ, ਕਮੈਂਟ ਵੀ ਕਰੋ। ਚਲੋ ਜੀ, ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।